ਕਿਸੇ ਕੋਲੋਂ ਭੀਖ ਨਾ ਮੰਗੋ ਕਦੇ, ਕਿਸੇ ਅੱਗੇ ਨਹੀਂ ਝੁਕਣਾ। ਇਹ ਜ਼ਮਾਨਾ ਤੁਹਾਨੂੰ ਕੁਝ ਨਹੀਂ ਦੇ ਸਕਦਾ। ਸਿਰਫ ਝੁਕਣਾ ਨਾ ਤੇ ਆਪਣੇ ਮਾਲਕ ਦੇ ਅੱਗੇ ਜਾ ਕੇ ਝੁਕਿਆ ਕਰੋ, ਕਿਉਂਕਿ ਉਹਨੇ ਤੁਹਾਨੂੰ ਸਾਂਭਣਾ, ਕਿਸੇ ਹੋਰ ਨੇ ਨਹੀਂ ਆਣਾ ਤੁਹਾਡੀ ਬਾਂਹ ਫੜਨ। ਭਾਵੇਂ ਤੁਸੀਂ ਅਜਮਾ ਕੇ ਦੇਖ ਲੈਣਾ। ਇਹ ਦੁਨੀਆ ਦੇ ਅੱਗੇ ਜਾ ਕੇ ਜੇ ਭੀਖ ਵੀ ਮੰਗੋਗੇ ਨਾ, ਇਹ ਤੁਹਾਡਾ ਤਮਾਸ਼ਾ ਬਣਾ ਦੇਗੀ। ਇਹ ਯਾਰੀਆਂ ਦੋਸਤੀਆਂ ਸਿਰਫ ਚੰਗੇ ਸਮੇਂ ਦੀਆਂ, ਜਦੋਂ ਉਹਨਾਂ ਨੂੰ ਲੋੜ ਹੈ। ਜਦੋਂ ਤੁਹਾਨੂੰ ਲੋੜ ਪੈ ਗਈ ਤਾਂ ਸਾਰਿਆਂ ਨੇ ਪਿੱਠ ਵਿਖਾ ਦੇਣੀ ਹੈ। ਪਰ ਜੇ ਤੁਸੀਂ ਆਪਣੇ ਰੱਬ ਨੂੰ ਮਨਾ ਲਿਆ, ਉਹ ਕਦੇ ਪਿੱਠ ਨਹੀਂ ਵਿਖਾਉਂਦਾ। ਉਹਨੇ ਤੁਹਾਡਾ ਸਾਥ ਕਦੇ ਛੱਡਣਾ ਹੀ ਨਹੀਂ। ਸਾਰੀ ਦੁਨੀਆ ਤੁਹਾਨੂੰ ਧੋਖਾ ਦੇ ਸਕਦੀ ਹੈ, ਯਾਦ ਰੱਖਣਾ, ਸਾਰੀ ਦੁਨੀਆ, ਪਰ ਤੁਹਾਡਾ ਰੱਬ ਤੁਹਾਨੂੰ ਕਦੇ ਧੋਖਾ ਨਹੀਂ ਦੇ ਸਕਦਾ। ਉਹਨੇ ਤੁਹਾਨੂੰ ਇਕੱਲਾ ਛੱਡਣਾ ਹੀ ਨਹੀਂ ਕਦੀ। ਇਹ ਗਲਤੀ ਸਾਡੀ ਹੈ ਕਿ ਆਪਾਂ ਰੱਬ ਤੋਂ ਪਹਿਲੇ ਦੁਨੀਆ ਦੇ ਅੱਗੇ ਜਾ ਕੇ ਝੁਕ ਜੰਨੇ ਹਾਂ ਕਿ ਮੇਰੇ ਤੇ ਮਾੜਾ ਸਮਾਂ ਆ ਗਿਆ, ਮੇਰੇ ਹਾਲਾਤ ਮਾੜੇ ਆ, ਮੈਨੂੰ ਸਾਂਭ ਲਓ। ਪਤਾ ਦਿਲ ਨੂੰ ਹੁੰਦਾ ਕਿ ਸਾਂਭਣਾ ਕਿਸੇ ਨੇ ਨਹੀਂ ਇੱਥੇ। ਇੱਥੇ ਤਾਂ ਪਿੱਠ ਵਿਖਾਉਣ ਵਾਲੀਆਂ ਯਾਰੀਆਂ ਸਾਰੀਆਂ। ਸੋ ਕਿਸੇ ਤੋਂ ਉਮੀਦ ਨਾ ਰੱਖੋ, ਕਿਸੇ ਦਾ ਬੂਹਾ ਖੜਕਾਉਣ ਦੀ ਲੋੜ ਵੀ ਨਹੀਂ ਹੈਗੀ। ਤੁਹਾਡੇ ਲਈ ਦਰਵਾਜ਼ੇ ਮਾਲਕ ਨੇ ਆਪ ਖੋਲ੍ਹ ਦੇਣੇ ਆ ਤੇ ਉਹਨੂੰ ਸਭ ਪਤਾ ਤੁਹਾਨੂੰ ਕਿਸ ਵੇਲੇ ਕਿਹੜੀ ਚੀਜ਼ ਦੇਣੀ ਹੈ, ਉਹਨੇ ਦੇ ਹੀ ਦੇਣੀ ਹੈ। ਸੁੱਖਾਂ ਦੇ ਖਜ਼ਾਨੇ ਭਰਨੇ ਉਹਨੇ ਤੁਹਾਡੀ ਜ਼ਿੰਦਗੀ 'ਚ।